ਅੰਮ੍ਰਿਤਪਾਲ ਸਿੰਘ ਹੁਣਾਂ ਦੇ ਬਾਕੀ ਸਾਥੀ ਆ ਗਏ, ਤੁਹਾਨੂੰ ਲੱਗਦਾ ਕਿ ਉਹ ਵੀ ਜਲਦੀ ਆ ਜਾਣਗੇ ਪੰਜਾਬ?
ਹਾਂਜੀ, ਉਹ ਵੀ ਬਾਈ ਤਰੀਕ ਨੂੰ ਆਉਣਗੇ ਪੰਜਾਬ।
ਤੁਸੀਂ ਕਿਵੇਂ ਦੇਖਦੇ ਹੋ, ਦੋ ਹਜ਼ਾਰ ਸਤਾਈ ਦੀ ਚੋਣ ਵੀ ਅੱਗੇ ਆਉਣ ਜਾ ਰਹੀ ਹੈ?
ਹਾਂਜੀ, ਜਦੋਂ ਜੇਲ੍ਹ ਚੋਂ ਬਾਹਰ ਆਉਂਦੇ, ਜੋ ਵੀ ਉਹਨਾਂ ਦਾ ਵਿਚਾਰ ਹੋਊਗਾ। ਉਹ ਸੰਗਤ ਜਾਗ ਚੁੱਕੀ ਆ ਵੀ ਸਾਡੇ ਪੰਥ ਦੇ ਭਲਾ ਕਿੱਦਾਂ ਕਰਨਾ ਤੇ ਜਿਹੜੇ ਨੁਕਸਾਨ ਕਰਨ ਵਾਲੇ ਉਹ ਕੀ ਕਰ ਰਹੇ ਆ। ਲੋਕਾਂ ਦਾ ਬਹੁਤ ਅੱਗੇ ਨਾਲੋਂ ਵੱਧ ਸਪੋਰਟ ਆ।
ਐਮਪੀ ਅੰਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਪਾਰਟੀ ਪਹਿਲੀ ਵਾਰ ਤਲਵੰਡੀ ਸਾਬੋ ਵਿਖੇ ਪੰਥਕ ਕਾਨਫਰੰਸ ਕਰ ਰਹੀ ਹੈ। ਅਕਾਲੀ ਦਲ ਵਾਰਸ ਪੰਜਾਬ ਦੇ ਦੀ ਸਰਜਣਾ ਤੋਂ ਬਾਅਦ ਇਹ ਪਹਿਲੀ ਕਾਨਫਰੰਸ ਆ, ਪਹਿਲੀ ਵਿਸਾਖੀ ਆਈ ਹੈ ਤੇ ਵੱਡਾ ਇਕੱਠ ਕੀਤਾ ਜਾ ਰਿਹਾ ਤਲਵੰਡੀ ਸਾਬੋ ਦੀ ਧਰਤੀ ਤੇ। ਅਸੀਂ ਉੱਥੇ ਉਸ ਇਕੱਠ ਦੇ ਵਿੱਚ ਮੌਜੂਦ ਹਾਂ ਔਰ ਐਮਪੀ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਸੰਗਤ ਦੇ ਵਿੱਚ ਬੈਠੇ ਨੇ ਵੀ। ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਇਹੋ ਜਾਣਨਾ ਚਾਹੁੰਦੇ ਤੁਹਾਡੇ ਤੋਂ, ਇਕੱਠ ਹੋ ਰਿਹਾ, ਕੀ ਮਹਿਸੂਸ ਕਰਦੇ ਹੋ ਤੁਸੀਂ ਇਸ ਪੂਰੇ ਇਕੱਠ ਦੇ ਵਿੱਚੋਂ, ਕੀ ਸੁਨੇਹਾ ਦੇਣ ਦੀ ਕੋਸ਼ਿਸ਼ ਹੋਊਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਵੇਖੋ, ਸੰਗਤਾਂ ਦਾ ਇਕੱਠ ਆਪ ਮੁਹਾਰੇ ਇਕੱਠ ਬਹੁਤ ਹੋ ਰਿਹਾ ਹੈ। ਇਹ ਇਕੱਠ ਤੋਂ ਇਹ ਹੀ ਸੰਗਤ ਨੂੰ ਸੁਨੇਹਾ ਵਾ ਵੀ ਆਪਾਂ ਪੰਥ ਤੇ ਪੰਜਾਬ ਨੂੰ ਬਚਾਉਣਾ ਵਾ। ਇਹਦੇ ਹਿੱਤਾਂ ਦਾ ਕਰਕੇ ਹੀ ਅਸੀਂ ਜਿਹੜੀ ਇਹ ਪੰਥਕ ਇਕੱਠ ਰੱਖਿਆ ਸੀ ਤੇ ਇਹਦੇ ਚੋਂ ਇਹੋ ਹੀ ਸੰਗਤ ਨੂੰ ਸਾਰੀ ਸੁਨੇਹਾ ਵਾ ਵੀ ਵੱਧ ਚੜ੍ਹ ਕੇ ਆਪਾਂ ਕਾ- ਮਿਹਨਤ ਕਰੀਏ, ਕੰਮ ਕਰੀਏ ਤੇ ਜੇ ਆਪਣੇ ਪੰਜਾਬ ਤੇ ਪੰਜਾਬੀਅਤ ਨੂੰ ਬਚਾਈਏ।
ਅੰਮ੍ਰਿਤਪਾਲ ਸਿੰਘ ਹੁਣਾਂ ਦੇ ਬਾਕੀ ਸਾਥੀ ਆ ਗਏ, ਤੁਹਾਨੂੰ ਲੱਗਦਾ ਕਿ ਉਹ ਵੀ ਜਲਦੀ ਆ ਜਾਣਗੇ ਪੰਜਾਬ?
ਹਾਂਜੀ, ਉਹ ਵੀ ਬਾਈ ਤਰੀਕ ਨੂੰ ਆਉਣਗੇ ਪੰਜਾਬ। ਹਾਂਜੀ।
ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਨੂੰ ਲੈ ਕੇ ਜੋ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਸਾਥੀ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਜਾਵਾਂਗੇ ਲੋਕਾਂ ਦੇ ਵਿੱਚ, ਵਿਧਾਨ ਸਭਾ ਚੋਣਾਂ ਵੀ ਲੜਾਂਗੇ, ਸਾਡੀ ਪਾਰਟੀ ਨੂੰ ਲੋਕਾਂ ਨੇ ਸਪੋਰਟ ਕੀਤਾ। ਤੁਸੀਂ ਕਿਵੇਂ ਦੇਖਦੇ ਹੋ, ਦੋ ਹਜ਼ਾਰ ਸਤਾਈ ਦੀ ਚੋਣ ਵੀ ਅੱਗੇ ਆਉਣ ਜਾ ਰਹੀ ਹੈ?
ਉਹ ਤੇ ਜੋ ਵੀ ਪ੍ਰੋਗਰਾਮ ਆ ਭਾਈ ਸਾਹਿਬ ਦੇ ਆਏ ਤੋਂ ਹੀ ਪਤਾ ਲੱਗੂਗਾ, ਜੋ ਉਹਨਾਂ ਦਾ ਵਿਚਾਰ ਹੋਣਗੇ ਉਹ ਆਣ ਕੇ ਹੀ ਦੱਸਣਗੇ।
ਤੁਹਾਨੂੰ ਲੱਗਦਾ ਕਿ ਜਦੋਂ ਉਹ ਜੇਲ੍ਹ ਚੋਂ ਬਾਹਰ ਆ ਜਾਣਗੇ ਉਸ ਤੋਂ ਬਾਅਦ ਹੀ ਅੱਗੇ ਦੇ ਪ੍ਰੋਗਰਾਮ ਉਲੀਕੇ ਜਾਣਗੇ?
ਹਾਂਜੀ ਹਾਂਜੀ, ਜਦੋਂ ਜੇਲ੍ਹ ਚੋਂ ਬਾਹਰ ਆਉਂਦੇ, ਜੋ ਵੀ ਉਹਨਾਂ ਦਾ ਵਿਚਾਰ ਹੋਊਗਾ ਉਹ। ਹਾਂ।
ਉਹਨਾਂ ਦੇ ਬਾਕੀ ਸਾਥੀ ਆ ਗਏ ਆ, ਉਹਨਾਂ ਦਾ ਵੀ ਸ਼ਾਇਦ ਬਾਈ ਤਰੀਕ ਨੂੰ ਐਨਐਸਏ ਖਤਮ ਹੋਣ ਜਾ ਰਿਹਾ। ਤੁਹਾਨੂੰ ਲੱਗਦਾ ਕਿ ਲਿਆਂਦਾ ਜਾਊਗਾ ਉਹਨਾਂ ਨੂੰ ਵੀ ਪੰਜਾਬ, ਕਿਉਂਕਿ ਪੁਲਿਸ ਮੁੱਖ ਮੁਲਜ਼ਮ ਦੇ ਤੌਰ ਤੇ ਉਹਨਾਂ ਨੂੰ ਹੀ ਲੈ ਕੇ ਗਈ ਸੀਗੀ, ਬਾਕੀ ਉਹਨਾਂ ਦੇ ਸਾਥੀਆਂ ਦੇ ਤੌਰ ਤੇ ਲੈ ਕੇ ਗਈ ਸੀ?
ਨਹੀਂ, ਆਉਣਗੇ, ਲਿਆਉਣਗੇ ਬਾਈ ਤਰੀਕ ਨੂੰ ਉਹਨਾਂ। ਹਾਂਜੀ।
ਕਿਸ ਤਰ੍ਹਾਂ ਚੱਲ ਰਿਹਾ ਕੰਮ? ਤੁਸੀਂ ਬਹੁਤ ਸਰਗਰਮ ਹੋ ਕੇ ਇਲੈਕਸ਼ਨ ਦੇ ਵਿੱਚ ਕੰਪੇਨ ਕੀਤੀ, ਜਦੋਂ ਖਡੂਰ ਸਾਹਿਬ ਦੀ ਕੰਪੇਨਿੰਗ ਸੀਗੀ, ਲੋਕਾਂ ਨੇ ਬਹੁਤ ਸਪੋਰਟ ਕੀਤਾ ਤੁਹਾਨੂੰ, ਲੋਕ ਸੁਣ ਰਹੇ ਸੀਗੇ, ਲੋਕ ਤੁਹਾਡੇ ਨਾਲ ਆਪੋ ਆਪਣੇ ਟਰੈਕਟਰ ਟਰਾਲੀਆਂ ਲੈ ਕੇ, ਆਪੋ ਆਪਣੇ ਸਾਧਨ ਲੈ ਕੇ ਮਨਾਮੋਹੀ ਚੱਲ ਰਹੇ ਸੀਗੇ ਲੋਕ। ਤੁਹਾਨੂੰ ਲੱਗਦਾ ਕਿ ਉਸੇ ਤਰੀਕੇ ਨਾਲ ਲੋਕ ਲੋਕਾਂ ਦਾ ਸਪੋਰਟ ਤੁਹਾਡੇ ਨਾਲ ਹੈਗਾ ਹਜੇ ਵੀ?
ਲੋਕਾਂ ਦਾ ਬਹੁਤ ਅੱਗੇ ਨਾਲੋਂ ਵੱਧ ਸਪੋਰਟ ਆ, ਬਹੁਤ ਜ਼ਿਆਦਾ ਵਧਿਆ ਸਪੋਰਟ ਆ। ਉਦੋਂ ਤੇ ਕੁਝ ਲੋਕ ਡਰੇ ਸੀ, ਲੋਕਾਂ ਨੂੰ ਸਰਕਾਰਾਂ ਨੇ ਡਰਾਇਆ ਇੰਨਾ ਸੀ ਤੇ ਵੋਟਾਂ 'ਚ ਉਹਨਾਂ ਨੂੰ ਮਤਲਬ ਕਿ ਮੌਕਾ ਮਿਲਿਆ, ਆਪਣੀ ਵੋਟ ਵਰਤਣ ਦਾ ਮੌਕਾ ਮਿਲਿਆ। ਹੁਣ ਤੇ ਕੋਈ ਨਹੀਂ, ਸੰਗਤ ਐਦਾਂ ਸਾਰੇ ਆਮ ਸੰਗਤ ਜਾਗ ਚੁੱਕੀ ਆ ਵੀ ਸਾਡੇ ਪੰਥ ਦੇ ਭਲਾ ਕਿੱਦਾਂ ਕਰਨਾ ਤੇ ਜਿਹੜੇ ਨੁਕਸਾਨ ਕਰਨ ਵਾਲੇ ਉਹ ਕੀ ਕਰ ਰਹੇ ਆ।
ਇਹ ਕਰਕੇ ਜੇ ਆਪਾਂ ਆਪਣੇ ਪੰਜਾਬ ਨੂੰ ਬਚਾਉਣਾ, ਪੰਥ ਨੂੰ ਬਚਾਉਣਾ, ਸਾਰੀ ਸੰਗਤ ਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਆ।
ਖਡੂਰ ਸਾਹਿਬ ਦੇ ਨਾਲ ਨਾਲ ਫਰੀਦਕੋਟ ਸੀਟ ਜਿੱਤੀ ਔਰ ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਮਾਲਵੇ ਦੇ ਵਿੱਚ ਵੀ ਬਾਕੀ ਥਾਵਾਂ ਤੇ ਵੀ ਅਸਰ ਜਾਊਗਾ, ਬਾਕੀ ਥਾਵਾਂ ਤੇ ਵੀ ਲੋਕਾਂ ਦਾ ਸਪੋਰਟ ਮਿਲੂਗਾ ਤੁਹਾਨੂੰ?
ਸਾਰੇ ਮਿਲੂਗਾ ਸਪੋਰਟ, ਸਾਰੀ ਸੰਗਤ, ਸਾਰੇ ਹੁਣ ਸਾਰੇ ਤੇਈ ਚੌਵੀ ਜ਼ਿਲ੍ਹਿਆਂ 'ਚ ਗਏ ਆ, ਸਾਰੀ ਸੰਗਤ ਹੀ ਬਹੁਤ ਸਪੋਰਟ ਕਰਦੀ।
ਤਾਂ ਐਮਪੀ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਮਾਤਾ ਸਾਡੇ ਨਾਲ ਸੀਗੇ, ਉਹਨਾਂ ਨੇ ਕਿਹਾ ਕਿ ਐਮਪੀ ਅੰਮ੍ਰਿਤਪਾਲ ਸਿੰਘ ਹੁਣੀ ਜਦੋਂ ਜੇਲ੍ਹ ਚੋਂ ਬਾਹਰ ਆਉਣਗੇ, ਬਾਕੀ ਦੇ ਏਜੰਡੇ ਉਦੋਂ ਤੈਅ ਕੀਤੇ ਜਾਣਗੇ। ਤੇ ਨਾਲ ਹੀ ਉਹਨਾਂ ਨੇ ਬਕਾਇਦਾ ਇਹ ਗੱਲ ਕਹੀ ਹੈ ਕਿ ਸਾਨੂੰ ਖਡੂਰ ਸਾਹਿਬ ਤੇ ਫਰੀਦਕੋਟ ਦੇ ਵਿੱਚ ਲੋਕਾਂ ਦਾ ਸਮਰਥਨ ਮਿਲਿਆ ਤੇ ਪੂਰੇ ਪੰਜਾਬ ਦੇ ਵਿੱਚ ਲੋਕਾਂ ਦਾ ਸਮਰਥਨ ਸਾਨੂੰ ਮਿਲੇਗਾ, ਇਸ ਤਰ੍ਹਾਂ ਦਾ ਇਹਨਾਂ ਨੂੰ ਭਰੋਸਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro punjab tv, Talwandi Sabo.